Yo, Kangaroo, after creating history in the Melbourne, we are coming to the Adelaide with the more stamina, more energy, more love and the more enthusiasm. ਲੋਕੀ ਲਾਉਂਦੇ ਰੁਤਬੇ ਤੋਂ ਗੈਸ ਤੇ ਯਾਰ ਮੇਰੇ ਅਸਲੇ ਨਾਲ ਲੈਸ। God bless, God bless.
भाई और बहनों, कोटी पेटी बांध लो, road gonna be bumpy jumpy.
बैठते ही सर, एयर प्रेशर का तो पता नहीं, हमारा प्रेशर बढ़ गया था। <laughs> बहुत रिलैक्स हो गए हैं, कंबल बिछा लो।
ਲਿਆ ਮੇਰਾ ਬੱਚਾ, ਰੋਟੀ ਖੋਲ੍ਹ।
ਰੋਟੀ ਇੱਥੇ ਕਿੱਥੇ ਮਿਲਣੀ ਆ, ਅਵਾਕਾਡੋ ਹੀ ਮਿਲਦਾ ਜਿੱਥੇ ਮਿਲਦਾ। ਉਹ ਲਿਆ ਯਾਰ, ਹਦਵਾਣਾ ਫੜਾ ਇੱਧਰ।
ਕਹਿੰਦੇ ਬੰਦਿਆਂ ਦੀ ਖੁਰਾਕ ਹੈ, ਚੰਗਾ ਹੀ ਬੜਾ ਹੈ।
ਕਰਾਰੇ, ਸਮੋਸੇ, ਪਕਾੜੇ।
ਮਸ਼ੀਨਾਂ ਸਟਾਰਟ ਹੋ ਗਈਆਂ ਨੇ, ਸਾਬਤੇ ਹੀ ਕਾਠੀ ਰੋਲ ਖਿੱਚ ਲੈਣਗੀਆਂ।
ਇਹ ਮਸ਼ੀਨ ਮਹਾਰਾਜ ਸਮੋਸੇ ਬਾਅਦ ਚ, ਪਹਿਲਾਂ ਕਰੌਕਰੀ ਖਾ ਜਾਏਗੀ। ਉਹ ਕਿਹਦੇ ਹੱਥ ਫੜਾਤੀ ਪਲੇਟ ਓਏ? ਜ਼ਾਲਮ ਐਡਾ ਫਿੰਗਰਪ੍ਰਿੰਟ ਵੀ ਟੱਚ ਨਹੀਂ ਹੋਣ ਦੇ ਰਿਹਾ ਕਿਸੇ ਦੇ। ਉਹ ਪੈਂਦਾ ਉਹ ਨਾਲ ਦੇ ਨੂੰ ਪਕੌੜਾ ਨਹੀਂ ਚੱਕਣ ਦੇ ਰਿਹਾ। ਲੈ ਬਈ, ਕਾਠੀ ਰੋਲ ਤਾਂ ਰੁਲ ਗਏ ਨੇ ਨਾ, ਮੈਂ ਤਾਂ ਆਵਾਕਾਡੋ ਹੀ ਰਗੜਾਂ। ਜ਼ਾਲਮ ਕਰੌਕਰੀ ਤੇ ਕਟਲਰੀ ਦਾ ਕੰਬੋ ਬਣਾ ਕੇ ਹੀ ਛਕ ਗਿਆ।
ਲੈ ਵੀ, ਮਾਰਕੀਟ 'ਚ ਨਵੀਂ ਸ਼ੈ ਆ ਗਈ ਹੈ, ਚਿਕਨ ਵਿਕਨ। ਕੰਗ ਸਾਹਿਬ ਖਾਂਦੇ ਨਹੀਂ ਨੇ, ਕੌਣ ਖਾਂਦਾ? ਲੈ ਲੋ ਜੇਕੇ, ਖਾ ਜਾ ਮੇਰਾ ਵੀਰ ਚਿਕਨ।
ਤੱਕ ਨਾ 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 ਨਾ, ਤੰਦੂਰੀ ਨਾਈਟਸ। ਤੇ ਖਾ ਕੇ ਵਿਹਲੇ ਹੋ ਕੇ ਏਦਾਂ ਬੈਠੇ ਨੇ ਜਿਵੇਂ 5 ਦਿਨਾਂ ਦੇ ਭੁੱਖੇ ਹੁੰਦੇ ਨੇ। ਸ਼ਕਲਾਂ ਦੇਖੋ ਇਹਨਾਂ ਦੀਆਂ। Wow, what a beautiful Adelaide ਯਾਰ, what a greenery, man. Oh my God, I'm only missing the kangaroos. Kangaroo कहाँ है?
बच्चे, कोटी पेटी खोल लो, आ गए, शुक्र, पहुंच गए, बहुत अच्छे से, टाटा बाय बाय, निकलो। लो भैया, कलाकारों को काम बहुत है। ਕਹਿੰਦੇ ਸੁਣੀ ਮੈਂ ਮਰਨਾ ਚਾਹੁੰਨਾ ਤੇਰੇ ਨੈਣਾਂ ਦੇ ਵਿੱਚ ਤੱਕ ਕੇ ਨੀ ਜੰਨਤ, ਜੰਨਤ।
Oh wow, what a beautiful day in the Adelaide, man. ਇੱਥੇ ਤਾਂ ਗਾਣਾ ਬਣਦਾ ਯਾਰ, ਕਾਕਾ ਗਾਣਾ ਲਾ ਪਿੱਛੇ। Yo, Kangaroo, after creating history in the Melbourne, we are coming to the Adelaide with the more stamina, more energy, more love and the more enthusiasm. ਲੋਕੀ ਲਾਉਂਦੇ ਰੁਤਬੇ ਤੋਂ ਗੈਸ ਤੇ ਯਾਰ ਮੇਰੇ ਅਸਲੇ ਨਾਲ ਲੈਸ। God bless, God bless.
भाई और बहनों, कोटी पेटी बांध लो, road gonna be bumpy jumpy.
बैठते ही सर, एयर प्रेशर का तो पता नहीं, हमारा प्रेशर बढ़ गया था। <laughs> बहुत रिलैक्स हो गए हैं, कंबल बिछा लो।
ਲਿਆ ਮੇਰਾ ਬੱਚਾ, ਰੋਟੀ ਖੋਲ੍ਹ।
ਰੋਟੀ ਇੱਥੇ ਕਿੱਥੇ ਮਿਲਣੀ ਆ, ਅਵਾਕਾਡੋ ਹੀ ਮਿਲਦਾ ਜਿੱਥੇ ਮਿਲਦਾ। ਉਹ ਲਿਆ ਯਾਰ, ਹਦਵਾਣਾ ਫੜਾ ਇੱਧਰ।
ਕਹਿੰਦੇ ਬੰਦਿਆਂ ਦੀ ਖੁਰਾਕ ਹੈ, ਚੰਗਾ ਹੀ ਬੜਾ ਹੈ।
ਕਰਾਰੇ, ਸਮੋਸੇ, ਪਕਾੜੇ।
ਮਸ਼ੀਨਾਂ ਸਟਾਰਟ ਹੋ ਗਈਆਂ ਨੇ, ਸਾਬਤੇ ਹੀ ਕਾਠੀ ਰੋਲ ਖਿੱਚ ਲੈਣਗੀਆਂ।
ਇਹ ਮਸ਼ੀਨ ਮਹਾਰਾਜ ਸਮੋਸੇ ਬਾਅਦ ਚ, ਪਹਿਲਾਂ ਕਰੌਕਰੀ ਖਾ ਜਾਏਗੀ। ਉਹ ਕਿਹਦੇ ਹੱਥ ਫੜਾਤੀ ਪਲੇਟ ਓਏ? ਜ਼ਾਲਮ ਐਡਾ ਫਿੰਗਰਪ੍ਰਿੰਟ ਵੀ ਟੱਚ ਨਹੀਂ ਹੋਣ ਦੇ ਰਿਹਾ ਕਿਸੇ ਦੇ। ਉਹ ਪੈਂਦਾ ਉਹ ਨਾਲ ਦੇ ਨੂੰ ਪਕੌੜਾ ਨਹੀਂ ਚੱਕਣ ਦੇ ਰਿਹਾ। ਲੈ ਬਈ, ਕਾਠੀ ਰੋਲ ਤਾਂ ਰੁਲ ਗਏ ਨੇ ਨਾ, ਮੈਂ ਤਾਂ ਆਵਾਕਾਡੋ ਹੀ ਰਗੜਾਂ। ਜ਼ਾਲਮ ਕਰੌਕਰੀ ਤੇ ਕਟਲਰੀ ਦਾ ਕੰਬੋ ਬਣਾ ਕੇ ਹੀ ਛਕ ਗਿਆ।
ਲੈ ਵੀ, ਮਾਰਕੀਟ 'ਚ ਨਵੀਂ ਸ਼ੈ ਆ ਗਈ ਹੈ, ਚਿਕਨ ਵਿਕਨ। ਕੰਗ ਸਾਹਿਬ ਖਾਂਦੇ ਨਹੀਂ ਨੇ, ਕੌਣ ਖਾਂਦਾ? ਲੈ ਲੋ ਜੇਕੇ, ਖਾ ਜਾ ਮੇਰਾ ਵੀਰ ਚਿਕਨ।
ਤੱਕ ਨਾ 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 ਨਾ, ਤੰਦੂਰੀ ਨਾਈਟਸ। ਤੇ ਖਾ ਕੇ ਵਿਹਲੇ ਹੋ ਕੇ ਏਦਾਂ ਬੈਠੇ ਨੇ ਜਿਵੇਂ 5 ਦਿਨਾਂ ਦੇ ਭੁੱਖੇ ਹੁੰਦੇ ਨੇ। ਸ਼ਕਲਾਂ ਦੇਖੋ ਇਹਨਾਂ ਦੀਆਂ। Wow, what a beautiful Adelaide ਯਾਰ, what a greenery, man. Oh my God, I'm only missing the kangaroos. Kangaroo कहाँ है?
बच्चे, कोटी पेटी खोल लो, आ गए, शुक्र, पहुंच गए, बहुत अच्छे से, टाटा बाय बाय, निकलो। लो भैया, कलाकारों को काम बहुत है। ਕਹਿੰਦੇ ਸੁਣੀ ਮੈਂ ਮਰਨਾ ਚਾਹੁੰਨਾ ਤੇਰੇ ਨੈਣਾਂ ਦੇ ਵਿੱਚ ਤੱਕ ਕੇ ਨੀ ਜੰਨਤ, ਜੰਨਤ।
Oh wow, what a beautiful day in the Adelaide, man. ਇੱਥੇ ਤਾਂ ਗਾਣਾ ਬਣਦਾ ਯਾਰ, ਕਾਕਾ ਗਾਣਾ ਲਾ ਪਿੱਛੇ। Yo, Kangaroo, after creating history in the Melbourne, we are coming to the Adelaide with the more stamina, more energy, more love and the more enthusiasm. ਲੋਕੀ ਲਾਉਂਦੇ ਰੁਤਬੇ ਤੋਂ ਗੈਸ ਤੇ ਯਾਰ ਮੇਰੇ ਅਸਲੇ ਨਾਲ ਲੈਸ। God bless, God bless.
भाई और बहनों, कोटी पेटी बांध लो, road gonna be bumpy jumpy.
बैठते ही सर, एयर प्रेशर का तो पता नहीं, हमारा प्रेशर बढ़ गया था।
ਬਹੁਤ ਰਿਲੈਕਸ ਹੋ ਗਏ ਹੈ, ਕੰਬਲ ਵਿਛਾ ਲਓ।
ਲਿਆ ਮੇਰਾ ਬੱਚਾ, ਰੋਟੀ ਖੋਲ੍ਹ।
ਰੋਟੀ ਇੱਥੇ ਕਿੱਥੇ ਮਿਲਣੀ ਆ, ਵਾ ਕਾਂਡੂ ਹੀ ਮਿਲਦਾ ਜਿੱਥੇ ਮਿਲਦਾ। ਉਹ ਲਿਆ ਯਾਰ, ਹਦਵਾਣਾ ਫੜਾ ਇੱਧਰ।
ਕਹਿੰਦੇ ਬੰਦਿਆਂ ਦੀ ਖੁਰਾਕ ਹੈ, ਚੰਗਾ ਹੀ ਬੜਾ ਹੈ।
ਕਰਾਰੇ, ਸਮੋਸੇ, ਪਕਾੜੇ।
ਮਸ਼ੀਨਾਂ ਸਟਾਰਟ ਹੋ ਗਈਆਂ ਨੇ, ਸਾਬਤੇ ਹੀ ਕਾਠੀ ਰੋਲ ਖਿੱਚ ਲੈਣਗੀਆਂ।
ਇਹ ਮਸ਼ੀਨ ਮਹਾਰਾਜ ਸਮੋਸੇ ਬਾਅਦ ਚ, ਪਹਿਲਾਂ ਕਰੋਕਰੀ ਖਾ ਜਾਏਗੀ। ਉਹ ਕਿਹਦੇ ਹੱਥ ਫੜਾਤੀ ਪਲੇਟ ਓਏ? ਜ਼ਾਲਮ ਐਡਾ ਫਿੰਗਰਪ੍ਰਿੰਟ ਵੀ ਟੱਚ ਨਹੀਂ ਹੋਣ ਦੇ ਰਿਹਾ ਕਿਸੇ ਦੇ। ਉਹ ਪੈਂਦਾ ਉਹ ਨਾਲ ਦੇ ਨੂੰ ਪਕੌੜਾ ਨਹੀਂ ਚੱਕਣ ਦੇ ਰਿਹਾ। ਲੈ ਬਈ, ਕਾਠੀ ਰੋਲ ਤਾਂ ਰੁਲ ਗਏ ਨੇ ਨਾ, ਮੈਂ ਤਾਂ ਆਵਾਕਾਡੋ ਹੀ ਰਗੜਾਂ। ਜ਼ਾਲਮ ਕਰੋਕਰੀ ਤੇ ਕਟਲਰੀ ਦਾ ਕੰਬੋ ਬਣਾ ਕੇ ਹੀ ਛਕ ਗਿਆ।
ਲੈ ਵੀ ਮਾਰਕੀਟ 'ਚ ਨਵੀਂ ਸ਼ੈ ਆ ਗਈ ਹੈ, ਚਿਕਨ ਵਿਕਨ ਕੰਗ ਸਾਹਿਬ ਖਾਂਦੇ ਨਹੀਂ ਨੇ, ਕੌਣ ਖਾਂਦਾ? ਲੈ ਲੋ ਜੇ ਕੇ, ਖਾ ਜਾ ਮੇਰਾ ਵੀਰ ਚਿਕਨ।
ਤੱਕ ਨਾ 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 ਨਾ, ਤੰਦੂਰੀ ਨਾਈਟਸ। ਤੇ ਖਾ ਕੇ ਵਿਹਲੇ ਹੋ ਕੇ ਏਦਾਂ ਬੈਠੇ ਨੇ ਜਿਵੇਂ 5 ਦਿਨਾਂ ਦੇ ਭੁੱਖੇ ਹੁੰਦੇ ਨੇ। ਸ਼ਕਲਾਂ ਦੇਖੋ ਇਹਨਾਂ ਦੀਆਂ। Wow, what a beautiful Adelaide ਯਾਰ, what a greenery, man. Oh my God, I am only missing the kangaroos. Kangaroo ਕਹਾਂ ਹੈ?
बच्चे, कोटी पेटी खोल लो, आ गए, शुक्र पहुंच गए, बहुत अच्छे से, टाटा बाय बाय, निकलो। लो भैया, कलाकारों को काम बहुत है। ਕਹਿੰਦੇ ਸੁਣੀ ਮੈਂ ਮਰਨਾ ਚਾਹੁੰਦਾ ਤੇਰੇ ਨੈਣਾਂ ਦੇ ਵਿੱਚ ਤੱਕ ਕੇ ਨੀ ਜੰਨਤ, ਜੰਨਤ।
Oh wow, what a beautiful day in the Adelaide, man. ਇੱਥੇ ਤਾਂ ਗਾਣਾ ਬਣਦਾ ਯਾਰ, ਕਾਕਾ ਗਾਣਾ ਲਾ ਪਿੱਛੇ।